ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਇਸ ਟਾਈਮ ਤੁਹਾਡੇ ਲਈ ਇੱਕ ਨੋਟੀਫਿਕੇਸ਼ਨ ਹੈ ਜੀ ਵਰਕ ਵਾਲੇ ਸੂਟਾਂ ਤੇ। ਇਹ ਨੋਟੀਫਿਕੇਸ਼ਨ ਸਿਰਫ ਉਹਨਾਂ ਲਈ ਹੈ, ਮਤਲਬ ਜਿਨ੍ਹਾਂ ਨੇ ਵਿਆਹ ਸ਼ਾਦੀ ਵਾਲੇ ਸੂਟ ਲੈਣੇ ਆ ਜਾਂ ਵਰਕ ਵਾਲੇ ਸੂਟ ਲੈਣੇ ਆ। ਪੰਦਰਾਂ ਮਾਰਚ ਤੱਕ ਜੀ ਤੁਹਾਨੂੰ ਦਸ ਪਰਸੈਂਟ ਸੂਟਾਂ ਦੇ ਫਲੈਟ ਡਿਸਕਾਊਂਟ ਦੇਣਾ ਜੀ, ਫਲੈਟ ਦਸ ਪਰਸੈਂਟ ਡਿਸਕਾਊਂਟ ਦੇਣਾ। ਰੇਟ ਸਾਡੇ ਵੈਸੇ ਹੀ ਤੁਹਾਨੂੰ ਵੀ ਪਤਾ ਮਾਰਕੀਟ ਨਾਲੋਂ ਵੈਸੇ ਹੀ ਬਹੁਤ ਘੱਟ ਰੇਟ ਹੁੰਦੇ ਸਾਡੇ, ਪਰ ਤੁਸੀਂ ਐਂ ਲਾ ਲਓ ਇਹਨਾਂ ਤੇ ਵੀ ਹੁਣ ਤੁਹਾਨੂੰ ਫਲੈਟ ਦਸ ਪਰਸੈਂਟ ਦੇਣੇ ਆ। ਸਿਰਫ ਵਰਕ ਤੇ ਡਿਸਕਾਊਂਟ ਆਊਗਾ ਜੀ। ਜਿੰਨਾ ਵੀ ਸਿੰਥੈਟਿਕ ਮਾਲ ਹੋਊਗਾ, ਵਿਆਹ ਸ਼ਾਦੀ ਵਾਲਾ ਸੂਟ ਚਾਹੇ ਹਜ਼ਾਰ ਵਾਲਾ ਹੋਵੇ, ਸੂਟ ਪੰਜ ਹਜ਼ਾਰ ਵਾਲਾ ਹੋਵੇ, ਦਸ ਹਜ਼ਾਰ ਵਾਲਾ ਹੋਵੇ, ਸਭ ਤੇ ਤੁਹਾਨੂੰ ਫਲੈਟ ਦਸ ਪਰਸੈਂਟ ਮਿਲੂ। ਤੁਹਾਨੂੰ ਕੁਝ ਕੁ ਸੈਂਪਲ ਦਿਖਾਉਂਦੇ ਆ ਤੇ ਰੇਟ ਵੀ ਦੱਸਦੇ ਆ। ਜਿਵੇਂ ਹੁਣ ਆਹ ਚੀਜ਼ ਹੈ ਜੀ, ਖੀਨ ਖਾਪ ਤੇ ਪ੍ਰੋਪਰ ਹੈਂਡ ਵਰਕ ਹੈ ਜੀ। ਨੈਕ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਸਾਰਾ ਹੈਂਡ ਵਰਕ ਹੈ ਜੀ। ਪ੍ਰਾਈਸ ਰੇਂਜ ਇਹਦੀ ਹੈਗੀ ਹੈ ਜੀ ਇਕਤਾਲੀ ਸੌ ਪੰਤਾਲੀ। ਹੁਣ ਇਹ ਤਾਂ ਤੁਹਾਨੂੰ ਤੁਸੀਂ ਐਂ ਲਾ ਲਓ ਵੀ ਚਾਰ ਸੌ ਰੁਪਏ ਵਾਂਗੂ ਲੈਸ ਮਿਲ ਜੂ, ਛੱਤੀ ਸੌ ਸੈਂਤੀ ਸੌ ਦੇ ਨੀਅਰ ਅਬਾਊਟ ਸੂਟ ਰਹਿ ਜਾਊਗਾ ਜੀ ਸਿਰਫ ਇਹ। ਹੁਣ ਆਹ ਸੂਟ ਹੈ ਜੀ, ਜਿਵੇਂ ਤੇਤੀ ਸੌ ਦੇ ਰੇਂਜਾਂ 'ਚ ਹੈ ਸਾਰਾ, ਐਂ ਲਾ ਲਓ ਤਿੰਨ ਹਜ਼ਾਰ ਦੀ ਰੇਂਜਾਂ ਤੋਂ ਵੀ ਘੱਟ ਜੂ ਸੂਟ, ਉਨੱਤੀ ਸੌ ਦੀ ਰੇਂਜਾਂ ਸੂਟ ਰਹਿ ਜਾਊਗਾ। ਹੁਣ ਜਿਵੇਂ ਆਹ ਸੂਟ ਹੈ ਜੀ ਲਖਨਵੀ ਦੇ, ਸਭ ਤੇ ਫਲੈਟ ਦਸ ਪਰਸੈਂਟ ਜੀ। ਆਫਰ ਸਿਰਫ ਪੰਦਰਾਂ ਮਾਰਚ ਤੱਕ ਹੈ। ਜਿਨ੍ਹਾਂ ਦੇ ਵਿਆਹ ਸ਼ਾਦੀ ਹੈਗੇ ਆ, ਉਹ ਜਲਦੀ ਜਲਦੀ ਆ ਕੇ ਇਸ ਆਫਰ ਦਾ ਫਾਇਦਾ ਲੈ ਸਕਦੇ। ਹੁਣ ਇਹ ਦੇਖੋ ਜੀ, ਬਿਆਲੀ ਸੌ ਪੰਤਾਲੀ, ਇਹ ਚੋਂ ਤੁਹਾਨੂੰ ਚਾਰ ਸੌ ਵੀਹ ਰੁਪਏ ਵਾਂਗੂ ਡਿਸਕਾਊਂਟ ਹੋ ਜਾਊਗਾ ਜੀ। ਅਠੱਤੀ ਸੌ ਰੁਪਏ ਦਾ ਵੀ ਸੂਟ ਘੱਟ ਦਾ ਪਊਗਾ ਤੁਹਾਨੂੰ ਇਹ। ਤੇ ਇਦਾਂ ਦੇ ਆਰਟੀਕਲ ਲੈਣ ਲਈ ਜਰੂਰ ਵਿਜ਼ਿਟ ਕਰੋ ਜੀ Modern Fashion Maur ਮੰਡੀ ਜੀ। ਧੰਨਵਾਦ।